ਹਾਏ ਮੇਰੇ ਰੱਬਾ, ਮਸਾਂ ਤੁਰਿਆ ਪਰ ਫੇਰ ਇਸ ਫਰਮੀ ਨਾਲ ਪੁੱਛਣਾ ਫਿਰਨਾ ਝੋਟੇ ਨੇ, ਪੁੱਛਣਾ ਫਿਰਨਾ ਝੋਟੇ ਨੇ ਫਰਮੀ ਦੇ। ਬੱਲੇ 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 ਬੱਲੇ। ਬਾਤ ਕਰਦੇ ਆ ਜੱਗਾ ਸਾਡਾ ਵੀਰ, ਮਾਲਾ ਵਾਲਾ ਵੀਰ ਆ। 555 ਅਰਜਨ ਜਿਨ੍ਹਾਂ ਭਰਾਵਾਂ ਦਾ ਮੇਰੇ ਵੀਰਿਓ ਆਰ 425 ਦੇ ਬਿਨਾ ਪਾਣੀ ਤੋਂ ਆਰ ਪੈਂਦੇ ਟਰੈਕਟਰ ਨੇ ਨਾਮ ਜਿਹੜੇ ਮੇਰੇ ਵੀਰਿਓ ਪੁਆਇੰਟ ਜਿਹੜੇ ਮੇਰੇ ਵੀਰਿਓ ਵੱਡੇ ਕੀਤੇ ਐ। ਔਰ ਕਹਿੰਦੇ ਬਿਨਾ ਪਾਣੀ ਤੋਂ ਟਰੈਕਟਰ ਸਾਡੇ ਚਲਾਉਂਦੇ ਆ ਵੀਰ। ਔਰ ਜਿਹੜਾ ਟਾਇਰਾਂ ਦੇ ਵਿੱਚ ਪਾਣੀ ਹੁੰਦਾ ਹੈ ਵੀ ਬਿਨਾ ਪਾਣੀ ਤੋਂ ਵਾਲਾ ਮੇਰੇ ਵੀਰੋ ਅਭੀ ਵੀਰ ਲਾਈਵ ਜੁੜੇ ਹੋਏ ਆ, ਬਹੁਤ ਵੱਡਾ ਧੰਨਵਾਦ ਕਰਦੇ ਆ। ਏ ਬੱਲੇ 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 ਬੱਲੇ, ਧਾਕੜ ਡਿਪਾਰਟਮੈਂਟ ਵਾਲਿਆਂ ਦਾ ਤੀਜਾ ਟਰੈਕਟਰ। ਬੱਲੇ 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 ਹੋਈ ਪਈ ਆ। ਆਰ ਦੇਸ਼ ਬਣਿਆ ਚਰਚੇ ਹੋਈ ਪਏ ਆ। ਬਹੁਤ ਬੜਾ ਧੰਨਵਾਦ ਕਰਦੇ ਆ ਵੀਰੋ ਸਾਰਿਆਂ ਦਾ। ਲੱਗੀ song ਆਇਆ ਵੀ ਹਰ ਕਿਸੀ ਦੇ ਦੇਸ਼ ਭਰ ਦੇ ਔਰ ਥੋੜੀ ਜਿਹੀ ਬਾਤ ਖੋਲਦੇ ਵੀ ਦੇਸ਼ ਇਹ ਕਰਦੀ ਵੀ
ਚੱਕਰ ਨਹੀਂ ਤੋੜਦਾ ਸਾਲਾ। ਲਓ ਜੀ ਬਾਈ, 4:20 ਚ ਗੇੜਾ ਲਾਇਆ, ਭੱਠੀ ਲਾਲ ਹੋ ਗਈ।
18 ਸੈਕਿੰਡ।
ਜਗੇ ਕਿਆ ਹੋ ਗਿਆ? ਭੱਠੀ ਲਾਲ ਕਰਤੀ ਕਹਿੰਦੇ। ਤਾਰਾ ਸਿੰਘ ਬਿਲਗਾਰੀ ਟਰਾਲੀ ਆ ਵਿੱਚ, ਜਾਣ ਨਹੀਂ ਦਿੰਦੀ ਬਾਈ ਇਹ ਵੀ ਕਹਿੰਦੇ।
ਬੱਲੇ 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 ਏ
ਉਹ ਦੂਆ
ਜਿਨ੍ਹਾਂ ਦੀਆਂ ਗਰਾਊਂਡ ਦੇ ਵਿੱਚ ਹਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ, ਜਾਂਦਾਂ ਨੇ ਜਾਂਦੀਆਂ, ਤੂਫਾਨ ਚਲੇ ਜਾਂਦੇ ਆ। ਧਾਕੜ ਡਿਪਾਰਟਮੈਂਟ ਵਾਲੇ ਕਹਿੰਦੇ ਵੀ ਅੱਜ ਫੁੱਫੜ ਦੇ ਪਿੰਡ ਲਾ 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 ਕਰਵਾਈ ਹੈ। ਜਾਂਦਾ ਨੇ ਰੇਲ ਫੁੱਫੜ ਦੀਆਂ ਗਰਾਊਂਡ ਦੇ ਵਿੱਚ। ਧਾਕੜ ਡਿਪਾਰਟਮੈਂਟ ਵਾਲੇ ਠੇਕਾ ਬਾਈ, ਪਿੰਦਾ ਬਾਈ, ਲਾਲੀ ਤੋਂ ਏ ਖਾ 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 ਸਹੀ ਸਹੀ ਹੈ।
ਲਓ ਜੀ ਬਾਈ, ਜੱਗਾ ਟਰੈਕਟਰ ਚੱਲਦਾ ਹੋਇਆ।
ਬਈ ਵਾਹ, ਉਧਰ ਸਰਦਾਰ ਹਰਜਿੰਦਰ ਘੁੰਮਣ ਦੇ ਨਾਲ ਜਤਿੰਦਰ ਸਾਡਾ ਵੀਰ ਬਠਿੰਡੇ ਤੋਂ। ਬਈ ਵਾਹ, ਪ੍ਰਾਹੁਣਾ ਸਾਹਿਬ ਪੁੱਜੇ ਹੋਏ ਆ, ਕਹਿੰਦੇ ਸਹੁਰਿਆਂ ਦੇ ਪਿੰਡ ਅੱਜ ਆਏ ਹੋਏ ਆ। ਔਰ ਗੱਲਾਂ ਹੁੰਦੀਆਂ ਮੇਰੇ ਵੀਰੋ, ਉਧਰ ਰੋਲ ਮਾਜਰੇ ਵਾਲੇ ਵੀਰ ਸਾਡੇ ਵੱਡਾ ਐਲਾਨ ਕਰਾਉਂਦੇ ਪੂਣੀਆਂ ਵਾਲੇ ਜਾਂਦੀ। ਹਾਏ ਮੇਰੇ ਰੱਬਾ, ਮਸਾਂ ਤੁਰਿਆ ਪਰ ਫੇਰ ਇਸ ਫਰਮੀ ਨਾਲ ਟੱਕਰਾ ਫਿਰਨਾ ਝੋਟੇ ਨੇ, ਟੱਕਰਾ ਫਿਰਨਾ ਝੋਟੇ ਨੇ। ਫਰਮੀ ਰੇਸ, ਬੱਲੇ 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 ਬੱਲੇ, ਫਰਮੀ ਰੇਸ ਮੈਨੂੰ ਲੱਗਦਾ ਜਾਂ ਫਿਰ ਔਰ ਮੈਨੂੰ ਲੱਗਦਾ ਵੀ ਬੇਇੱਜ਼ਤੀ ਕਰਨੀ ਪੈਣੀ ਹੈ।
ਹਾਂ ਲਓ ਜੀ ਬਾਈ, ਜੱਗੇ ਬਾਈ ਵਾਲਾ ਚੱਲਦਾ ਹੋਇਆ। ਚੱਲ ਚੱਲ ਚੱਲ, ਜਾਣ ਦੇ ਖਿੱਚ ਕੇ। ਚੱਲ ਚੱਲ ਚੱਲ, ਕਿਹੜਾ ਹੋ ਜਾ। ਚੱਲ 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 ਵੀ ਚੱਲ ਝੋਟਿਆ। ਸਿੰਪਲ ਬਾਈ, ਪਾਣੀ ਤੇ ਬਗੈਰ 14 ਦੇ ਟਾਇਰ ਆ। ਚੱਲ ਚੱਲ ਚੱਲ
ਝੋਟੇ ਨੇ ਟੱਕਰਾ ਫਿਰਨਾ ਝੋਟੇ ਨੇ। ਫਰਮੀ ਰੇਸ, ਬੱਲੇ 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 ਬੱਲੇ, ਫਰਮੀ ਰੇਸ ਮੈਨੂੰ ਲੱਗਦਾ ਜਾਂ ਫਿਰ ਔਰ ਮੈਨੂੰ ਲੱਗਦਾ ਵੀ ਬੇਇੱਜ਼ਤੀ ਕਰਨੀ ਪੈਣੀ ਹੈ।
ਚੱਲ ਚੱਲ।
ਨਹੀਂ ਵਾਹ, ਆਹ ਸਾਡਾ ਮੁਕਾਬਲਾ ਆਓ ਆ ਗਿਆ ਅਰਜਨ ਵੈਲੀ।
ਵਾਹ ਬਾਈ ਬੁੱਕਰਾ ਜਾਂਦਾ ਝੋਟਾ।
ਬੱਲੇ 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 ਬੱਲੇ, ਹਟ ਜਾਓ ਪਾਸੇ ਬਈ ਵਾਹ, ਕਰ ਦੇ ਬਾਹਰ ਹੁਣ।
ਹਟ ਜਾਓ। ਆ ਜਗੇ।
ਬਾਬੇ ਦੀ ਕਿਰਪਾ ਹੋਈ, ਗੇੜਾ ਲਾ ਗਿਆ।
ਬਗੈਰ ਪਾਣੀ ਦੇ।
ਬਗੈਰ ਪਾਣੀ ਦੇ ਸਿੰਪਲ ਟਰੈਕਟਰ ਗੇੜਾ ਲਾ ਗਿਆ।
ਨਾ ਠੀਕ ਹੈ।
ਇਹ ਵੀ ਟੁੱਟ ਗਈ ਭੈਣ ਚੋ, ਪਰ ਟਰੈਕਟਰ ਨਹੀਂ ਦਬਿਆ ਹੈਗਾ।
ਦਵਿਆ ਨੀ ਟਰੈਕਟਰ, ਟਰੈਕਟਰ ਨਹੀਂ ਬਾਈ ਦਵਿਆ, ਇੱਕ ਟਾਇਰਾਂ ਤੇ ਮਾਰ ਖਾ ਗਿਆ।
ਇੱਕ ਟਾਇਰਾਂ ਦਿਖਾ ਕੇ ਲੇਟ ਆਇਆ ਏ।
ਲੇਟ ਆਇਆ ਝੋਟਾ।
ਜੇ ਕਿਤੇ ਪਹਿਲਾਂ ਛੱਡਿਆ ਵਾ ਹੁੰਦਾ।
ਪਾਸ ਆ ਬਾਈ।
ਉਹ ਜੇ ਕਿਤੇ
ਵੀਰੇ ਬਿਨਾ ਪਾਣੀ ਤੇ ਜਾਂਦਾ ਸ਼ੂਕਰਾ ਝੋਟਾ।
ਆ ਜਾ ਪਰਦੇਸੀ ਆਵੇ ਤੈਨੂੰ
ਹਾਂ।
ਜੇ ਕਿਤੇ ਪਹਿਲੇ ਤੇ ਪਹਿਲੇ ਦੂਏ ਗੇੜੇ ਨੂੰ ਹੁੰਦਾ
ਆਓ ਵੀਰੇ
ਹਾਂ।
ਫੇਰ ਗਿਆ ਵਾ।
ਦਨਿਆ। ਉਧਰ ਸਾਡੇ ਭਰਾ ਆਏ ਹੋਏ ਐ, ਜੱਗਾ ਪੰਡਤ ਸਾਡਾ ਵੀਰ, ਤੇ ਨਾਲੇ ਜਿਨ੍ਹਾਂ ਦਾ ਟਰੈਕਟਰ ਕਹਿੰਦੇ ਬਿਨਾ ਪਾਣੀ ਤੋਂ ਚੱਲਦਾ ਮੇਰੇ ਵੀਰੋ, ਜਿਹੜਾ ਟਾਇਰਾਂ ਦੇ ਵਿੱਚ ਪਾਣੀ ਪੈਂਦਾ ਨਾ ਵੀ ਬਿਨਾ ਪਾਣੀ ਤੋਂ ਟਰੈਕਟਰ ਚੱਲਦਾ ਤੇ ਧੂੜਾਂ ਪੜਦਾ ਮੇਰੇ ਮਿੱਤਰੋ। ਪਰ ਵੀਰ ਸਾਡੇ ਕਹਿੰਦੇ ਪੁੱਜੇ ਹੋਏ ਵਿਸ਼ੇਸ਼ ਤੌਰ ਤੇ, ਬਹੁਤ ਵੱਡਾ ਧੰਨਵਾਦ।
ਲੋ ਜੀ ਬਾਈ, ਰਾਤ ਸਾਨੂੰ ਆਉਂਦੇ ਨੂੰ ਵੱਜ ਗਏ 3। ਪੂਰੀ ਨੇ ਕਰਿਆ 9 ਵਜੇ ਫੋਨ। ਪੂਰੀ ਫਿਰ ਕਿਆ ਸਮਝਿਆ?
ਹੈਂ, ਮੈਂ ਕਿਹਾ ਕਿਤੇ ਇੱਥੇ ਹੀ ਆ ਨੇੜੇ ਤੇੜੇ।
ਹਾਂ, ਤਾਂ ਤੈਨੂੰ ਆਇਆ ਤਾਂ ਵੀ ਸੁੱਤਾ ਪਿਆ।
ਹੋਰ ਕੀ ਆ, ਮੈਂ ਤਾਂ ਲਾ ਲਿਆ ਤਾਂ ਮੰਨ ਲੈ ਸੁੱਤਾ ਪਿਆ ਤਾਂ ਇਹ ਨਹੀਂ ਹਿੱਲਣਾ
ਲਾ ਲੈ ਤਾਂ ਆਈਡੀਆ। ਪੂਰੀ ਇੱਕ ਹੈ ਬਈ, ਟਰੈਕਟਰ ਨੇ ਨਜ਼ਾਰਾ ਦੇ ਦਿੱਤਾ ਵੀ।
ਹੈ ਤਾਂ ਫਾਇਦਾ ਪੈ
ਹਾਂ ਵੀ ਜਿਹੜੇ ਹਿਸਾਬ ਨਾਲ ਜ਼ੋਰ ਹੈਗਾ, ਬਹੁਤ ਜ਼ੋਰ ਮਾਰਿਆ ਟਰੈਕਟਰ ਨੇ
ਅਰਜਨਾ ਚ ਸਾਰਿਆਂ ਦੇ ਊਂ ਜ਼ੋਰ ਹੈਗਾ ਏ, ਪਰ ਇਹ ਗੱਲ ਹੈਗੀ ਖੋਲਣੇ ਦੀ।
ਉਹ ਪੂਰੀ। ਬਾਕੀ ਪਤਾ ਕਿਆ ਗੱਲ ਹੈ, ਜਿਹੜੇ ਇਹੋ ਜਿਹੀ ਜਗ੍ਹਾ ਫਿਰ ਟਾਇਰ ਟੂਰ ਵਧੀਆ ਹੀ ਪੈਂਦੇ ਆ, ਚੌੜੇ ਟਾਇਰ ਪਾਣੀ।
ਪਾਣੀ
ਹਾਂ, ਛੋਟੇ ਟਾਇਰ ਸਲਿੱਪ ਮਾਰਦੇ ਆ। ਗਾਹ ਨੂੰ ਹੁਣ ਸਾਨੂੰ ਵੀ ਭੇਤ ਪੈ ਗਿਆ ਜੇ ਜਾਣਾ ਵੀ ਆਪਣਾ
ਜੇ ਆਪਾਂ ਹਵਾ ਵੀ ਘਟਾਉਂਦੇ ਆ, ਹਵਾ ਵਾਲਾ ਵੀ ਸਾਲਾ ਸਲਿੱਪ ਮਾਰਦਾ।
ਆ ਮਾਰਦਾ ਆ। ਇੱਕ ਗੱਲ ਆ ਯਾਰ, ਛੱਡਿਆ ਤਾਂ ਹੌਲ ਪੈ ਗਏ ਹੈ।
ਆਓ ਤੁਸੀਂ ਗਏ ਆ, ਤੁਸੀਂ ਦੇਖਿਆ
ਲੇਜ਼ਰ ਕਰਾ ਲਈ ਮਸ਼ੀਨ ਸਾਈਡ 'ਤੇ ਟੰਗੀ ਵੀ ਤੇ ਅਗਲਾ ਕਹਿੰਦਾ ਇਹ ਕਿਹੜਾ ਲਾ ਦੂਗਾ ਕਿ ਨਹੀਂ।
ਆਓ ਅਗਲੇ ਨੂੰ ਐ ਵਿਲੇਜਰ ਕਰਦੇ ਆ।
ਉਹ ਜੱਗਾ ਕਹਿੰਦਾ ਘਾਟੀ ਨੇ ਐਂਟਰੀ ਕਰਾਤੀ, ਕਹਿੰਦਾ ਚੱਲ ਜਾ ਜਾਂਦੇ। ਲੇਜ਼ਰ ਖੁੱਲ ਕੇ ਹੀ ਗਏ ਅਸੀਂ ਲੇਲਾ ਉਹਦੇ ਤੇ ਫਟਾਫਟ ਭੱਜੇ।
ਨਾਲੇ ਜਿਹੜਾ ਸਾਲਾ ਲੇਜ਼ਰ ਵੀ ਉੱਤੇ ਭਾਈ ਅਸੀਂ ਲੇਜ਼ਰ ਵੀ ਮਾਰਨਾ।
ਪੂਰੀ ਇਹ ਕੰਮ ਮੈਨੂੰ ਵਧੀਆ ਲੱਗਿਆ ਤਵੀਆਂ ਤੁਵੀਆਂ ਤੇ।
ਇਹ ਠੀਕ ਹੈ, ਤਵੀਆਂ ਨਾਲ ਤਾਂ ਟਰੈਕਟਰ ਚੱਲਦਾ,
ਹਾਂ, ਇਹਦੇ ਗੱਲ ਚੱਲਦੇ ਨਹੀਂ ਹੈਗੇ।
ਇਹਦੇ ਨਾਲ ਇੰਨਾ ਕੰਮ ਨਹੀਂ।
ਬਾਕੀ ਬਾਈ ਭੂਰੀ ਨੇ ਪਾਣੀ ਲਾਤਾ, ਇਹਨੇ ਰੱਬ ਨੂੰ ਮੈਸੇਜ ਨਹੀਂ ਕਰਿਆ ਵੀ ਮੀਂਹ ਪਵਾ ਦੇ, ਇਹਨੇ ਪਾਣੀ ਲਾਤਾ।
ਰੱਬ ਪਾਉਂਦੇ ਨਹੀਂ ਸਾਲਾ, ਬਾਜਰੇ ਨਹੀਂ ਵੱਧਦਾ ਭਾਵੇਂ ਤੇ 2.5 3 ਥੈਲੇ ਪਾਤੇ ਅਧਵਾੜੇ ਜੇ ਚ ਵੱਧਦੇ ਨਹੀਂ, ਉੱਤੇ ਹੀ ਖੜਾ ਦੇਤਾ।
ਹਾਂ, ਪਾਣੀ ਘੱਟ ਕਰਕੇ
ਪਾਣੀ ਘੱਟ ਕਰਕੇ ਨਹੀਂ, ਮੀਂਹ ਮੰਗਦਾ ਇਹ।
ਮੀਂਹ ਮੰਗਦਾ।
ਉਹ ਰਾਜੇ ਬਾਈ ਦਾ ਵੀ ਦੇਖ ਲਓ ਉੱਥੇ ਹੀ ਖੜਾ।
ਬਾਕੀ ਚੱਕਰ ਆਏ ਆ ਭਾਈ, ਹੁਣ ਮੀਂਹ ਪੈ ਹੀ ਨਹੀਂ ਰਿਹਾ, ਪਤਾ ਨਹੀਂ ਕਿਆ ਗੱਲ ਹੈ।
ਮੀਂਹ ਨਹੀਂ ਪੈਂਦਾ ਬਾਈ, ਮੀਂਹ ਨਹੀਂ ਪੈਂਦਾ।
ਜੇ ਪੈਣਾ ਫੇਰ ਮੈਂ ਕਹਿੰਦਾ ਗੜੇ ਹੀ ਪਾ ਦੇਣੇ ਰੱਬ ਨੇ, ਦੇਖੀ ਡਰੂਕਾ ਹੀ ਠਾਲ ਦੇਣਾ।
ਇਹ ਨੇਰੀਓ ਮਚਾ ਦੇ, ਫਿਰ ਜੀਰੀ ਵਾਲੇ ਡੌਲਾਂ ਤੋੜ ਦੇਣੇ, ਊਂ ਸਿਆਪਾ ਪੈ ਜਾਂਦਾ।
ਹਾਂ,
ਉਹ ਜਿਹੜੀਆਂ ਇੱਕ ਪਹਿਲਾਂ ਲਾਤੀ ਆਪਾਂ ਨੇ ਲਿਫਾਫੇ ਮਿੱਟੀ ਲਾ ਕੇ ਲਾਤੇ, ਉਹ ਜਦ ਦੁਬਾਰੇ ਖੜ ਜਾਂਦੀ ਉਹਨੂੰ ਮਿੱਟੀ ਕਿੱਥੇ ਲਿਆਉਂਗੇ?
ਮਿੱਟੀ ਲਾਗ ਪੋ ਅਗਲੇ ਨੇ ਵੀ ਕੱਦੂ ਕਰਤਾ, ਮਿਲਦੀ ਨਹੀਂ।
ਹਾਂ ਉਹ ਕਰ ਦੇਣਾ, ਮਿੱਟੀ ਕਿੱਥੇ ਲਿਆਉਂ ਹੁਣ ਉਹ ਜਿਹੜਾ ਅਗਲੇ ਅੱਗੇ ਸਾਲ ਹੋਈ ਸੀ, ਅੱਗੇ ਮੈਂ ਤਿੰਨ ਵੇਲਾ ਡੌਲਾਂ ਲਾ ਦੀਆਂ।
ਨਹੀਂ ਹੁਣ ਆਪਣੇ ਹੀ ਆਏ ਹਾਂ। ਨੇਰੀ ਝੱਖੜ ਆਉਣਾ ਜ਼ਰੂਰ ਹੈ।
ਪਹਿਲਾਂ ਕੱਦੂ ਚ ਲਾਈਆਂ, ਫਿਰ ਉਹਦੇ ਬਾਅਦ ਮੈਂ ਦੁਬਾਰੇ ਜਾ ਹੜ ਗਈਆਂ ਦੀਆਂ, ਮੀਂਹ ਪੈ ਗਿਆ ਤਾਂ ਭਰਮਾ ਜਾ ਜਦ ਲੈ ਤੀ ਵੇਲੇ ਨਦੀ ਆਈ ਜਦ।
ਤੂੰ ਐਂ ਦੱਸ ਪੂਰੀ, ਕੋਈ ਕਬੂਤਰ ਖੈਰ ਪਿਆ ਕਿ ਨਹੀਂ?
ਨਾ ਹਾਂ ਤੈਨੂੰ।
ਮੁੱਲ ਪਿਆ ਨਹੀਂ ਹੈਗਾ?
ਹਾਂ।
ਬਹੁਤ ਮਿਹਨਤ ਕਰੀ ਪੂਰੀ ਨੇ, ਕਬੂਤਰ ਖੈਰ ਨਹੀਂ ਪਿਆ ਇਹਦੇ। ਉਹ ਬੰਗਲੇ ਹੀ ਫੜ ਕੇ ਦੇ ਦੇਵਾਂ ਤੈਨੂੰ ਕੋਈ।
ਬੰਗਲੇ ਨੂੰ ਤਾਂ ਮਿੰਟ ਲਾਵਾਂਗੇ।
ਕਹਦੇ।
ਬੰਗਲੇ ਨੂੰ ਚੱਕ ਦਾਂਗੇ ਫੱਟੇ।
ਪੂਰੀ ਇਹ ਜਿਹੜੇ ਕਬੂਤਰ ਨਸਲ ਹੈ ਤੇਜ਼ ਵੀ ਹੁੰਦੀ ਹੈ। ਹਾਂ
ਤੇ ਯਾਰ 4-5 ਕੁ ਦਿਨ ਇਹ ਘਰ ਤੇ ਬਾਹਰ ਰਹਿ ਗਿਆ, ਫੇਰ ਇਹ ਤੇਜ਼ ਹੋ ਜਾਣਾ, ਫੇਰ ਮਾਲਕ ਨੂੰ ਵੀ ਭੁੱਲ ਜਾਂਦਾ ਵੀ ਇਹ ਕੌਣ ਆ, ਫੇਰ ਨਹੀਂ ਹੱਥ ਆਉਂਦਾ, ਫੇਰ ਤਾਂ ਚੁਕੰਨਾ ਹੋ ਜਾਂਦਾ।
ਹਾਂ, ਇਹਨੇ ਤੇਜ਼ ਹੋ ਜਾਣਾ। ਹਾਂ, ਕੀ ਕਰਨਾ ਹੋਇਆ ਵੀ ਮੈਂ ਹੀ ਹੈ।
ਹਾਂ, ਇੱਕ ਦਿਨ ਛੱਡ ਕੇ ਦੂਏ ਦਿਨ ਫੜ ਲਾ, ਫੜ ਹੋ ਜਾਊਗਾ, ਸੀਲ ਹੋਊਗਾ, ਭੁੱਖਾ ਹੋਊਗਾ। ਤੀਏ ਦਿਨ ਇਹ ਦੂਏ ਦੇ ਸ਼ਾਮ ਤੇ ਬਾਅਦ ਮੈਂ ਇਹਨੂੰ ਟਿਕਾਣਾ ਲੱਭ ਲੈਂਦਾ ਆਪਣਾ ਦਾ, ਖਾਣੇ ਪੀਣੇ ਦਾ, ਪਾਣੀ ਦਾ, ਫੇਰ ਹੱਥ।
ਤੇ ਕਹਿੰਦਾ ਵੀ ਮੈਂ ਬੰਨਣ ਗਰੀ ਤੇ ਆਜ਼ਾਦ ਹੋ ਕੇ ਵੀ ਇਕੱਲਾ ਹੀ ਰਹਾ।
ਹਾਂ ਹਾਂ, ਫੇਰ ਨਹੀਂ ਹੱਥ ਆਉਂਦਾ ਇਹ, ਫੇਰ ਤੇ ਰਾਤ ਨੂੰ ਹੱਥ ਆਉਂਦਾ।
ਬਾਈ ਬਾਜ਼ੀਆਂ ਦਾ ਚੱਲਦਾ ਹੁਣ ਪੂਰਾ ਜ਼ੋਰ, ਬੰਦੇ ਛੱਡ ਵੀ ਰਹੇ ਆ ਹੁਣ ਪੂਰੀ ਕੋ ਬਾਈ ਟਾਈਮ ਹੈ ਨਹੀਂ।
ਮੈਂ ਤਾਂ ਅੱਧੇ ਨਾਲੋਂ ਜ਼ਿਆਦਾ ਤਾਂ ਮੈਂ ਵੇਚਤੇ ਤੇ ਉੜਨੇ ਵਾਲੇ ਸਾਰੇ ਵੇਚ
ਫਿਰ ਇਹ ਹੈਗਾ ਖੇਤੀਬਾੜੀ 'ਚ ਵੜਿਆ ਪਿਆ। ਇਹਨੇ ਪਹਿਲੇ ਟਾਈਮ 'ਚ ਜ਼ਰੂਰ ਉਡਾਏ ਜਾਂ ਮਾੜਾ ਮੋਟਾ ਵਿਹਲਾ ਦਾ ਨਹੀਂ।
ਪਹਿਲੇ ਟਾਈਮ ਤੇ ਬਥੇਰੇ ਉਡਾਏ, ਹੁਣ ਹੈਗੇ ਆ।
ਹੁਣ ਜਾਨਵਰ ਰੱਖੇ ਵੇ ਆ ਵੀ ਨਸਲ ਦੇ ਤਿਆਰ ਕਰ ਰਹੇ ਆ, ਤਿਆਰੀ ਚੱਲਦੀ ਹੈ ਪੂਰੀ।
ਯਾਰ ਚੱਲਦਾ ਤਿਆਰ।
ਜਿੱਕਣਾ ਜਿਹੜੇ ਕਬੂਤਰ ਬਾਜ਼ ਦਾ ਬਹੁਤ ਖਰਚਾ ਕਰਦਾ ਕਬੂਤਰ,
ਕਬੂਤਰਾਂ ਪਰ ਵੀ ਖਰਚਾ ਕਾਫੀ ਆਉਂਦਾ, ਖੇਤੀ ਬਣਾ ਇਹਨਾਂ ਪਰ ਵੀ ਖਰਚਾ ਕਾਫੀ ਆਉਂਦਾ।
ਕਿਉਂਕਿ ਮਹਿੰਗੇ ਵੀ ਤੇ।
ਇਹਨਾਂ ਪਰ ਆਏ ਵੀ ਬੰਦਾ ਵਿਹਲਾ ਚਾਹੀਦਾ।
ਹਾਂ ਜਮਾਂ ਹੀ।
ਹਾਂ, ਜਮੇ ਵਿਹਲਾ ਚਾਹੀਦਾ। ਫੇਰ ਇਹਨਾਂ ਵਿੱਚ ਤੇ ਕੁਛ ਤੂੰ ਸੋਚੂਗਾ ਵੀ ਪੜੂੰਗਾ ਵੀ ਇਹਨਾਂ 'ਚ, ਤੇ ਇਹਨਾਂ ਨੂੰ ਪੜ੍ਹ ਕੇ ਉਡਾ ਹੁੰਦਾ ਬਾਜੀ ਚ, ਇੱਕਣਾ ਨਹੀਂ ਹੈਗਾ ਵੀ ਆਪਾਂ ਨੇ ਰੱਖ ਲਏ ਜੀ ਬਾਜੀ 'ਚ ਚੱਕ ਕੇ ਛੱਡ ਤੇ, ਉਹ ਕਣਾ ਨਹੀਂ।
ਹੁਣ ਜੇ ਆਪਾਂ ਨੇ ਰੋਜ਼ ਉਡਾਉਣਾ ਏ, ਇੱਕ ਕਬੂਤਰ ਛਾਂਟਣਾ, ਫਿਰ ਕਿਹੜਾ ਟਾਈਮ ਵੱਧ ਲਾਉਂਦਾ ਏ?
ਹਾਂ, ਬਰੀਕੀ ਛੰਡ ਨਸਲ ਵੱਧ ਟਾਈਮ ਦੀ ਗੱਲ ਨਹੀਂ, ਇਹ ਨਸਲ ਦੀ ਗੱਲ ਆ।
ਨਸਲ ਛਾਂਟਣੀ ਹੁੰਦੀ
ਹਾਂ, ਕਈ ਸਾਲੇ ਘਰ ਘੰਟਾ ਉੱਡਦੇ ਆ, ਉਹ ਬਾਹਰ ਜਾ ਕੇ ਸ਼ਾਮ ਦੇ 7 ਵਜੇ ਬਹਿੰਦੇ ਆ। ਕਈ ਘਰ ਸਾਰੀ ਦਿਹਾੜੀ ਉੱਡਦੇ ਆ, ਉਹ ਬਾਹਰ ਜਾ ਕੇ 12 ਵਜੇ ਬਹਿ ਜਾਂਦੇ ਆ।
ਉਹ ਵੀ ਹੋਇਆ ਚੱਕਰ।
ਇਹ ਨਸਲ ਛੰਟਣੀ ਪੈਂਦੀ।
ਬਾਈ ਜਿਹੜਾ ਇਹ ਹੁਣ ਇੰਜਣ ਕੇ ਭੂਰੀ ਇੱਥੇ ਲਾਉਂਦਾ ਪਾਣੀ, ਇਹਦਾ 400 ਚ ਪਾਣੀ ਪੈਂਦਾ ਕਹਿੰਦੇ 500 ਚ ਹੈਂ ਕੀ 5 ਘੰਟੇ ਲੱਗ ਜਾਂਦੇ ਨਾ।
400 500 4 500 5 ਘੰਟੇ ਲੱਗ ਜਾਂਦੇ, 4-5 ਘੰਟੇ।
ਉਹ ਇੱਕ ਪੂਰੀ ਜੀਰੀ ਜੂਰੇ ਜਾਂ ਚੱਲੀ ਹਾਲੇ।
ਜੀਰੀਆਂ ਨੇ ਚੱਲੀਆਂ ਹੈਗੀਆਂ, ਜੀਰੀਆਂ ਚੱਲ ਪਾਣੀ ਹੁਣ ਪਾਣੀ ਚ
ਹਾਂ, ਇੱਕ ਹੈਗੀ ਕੋਈ ਦੋ ਚਾਰ ਬੰਦੇ ਜਿਹਦੀ ਪੂੰਛ ਨੂੰ ਅੱਗ ਲੱਗੀ ਵੀ
ਇੰਨਾ ਕੁ ਤਾਂ ਚੱਲਦਾ ਹੀ ਆ।
ਹੈਗਾ
ਪਹਿਲਾਂ ਸਾਡੇ ਹੁੰਦੀ ਸੀ, ਅਸੀਂ ਪੂਛਾ ਪਈ ਚੱਲਣੀ ਅਗੇਤੀ ਚੱਲਣ ਦੇ ਸਾਰੇ ਪਿੰਡ ਨਾਲੋਂ ਪਹਿਲਾਂ ਜਨਰੇਟਰ ਲਾ ਦੇਣਾ।
ਛੱਡ ਤੇ
ਜਦ 2 ਘੰਟੇ ਲਾਉਂਦੀ ਸੀ ਲਾਈਟ, ਫਿਰ ਪੂਛਾ ਤੈਨੂੰ ਪਤਾ ਬਿਮਾਰੀ ਪੈਣੀ ਕਰਕੇ ਉਹ ਛੱਡਤੀ ਸੀ, ਸਾਰੇ ਪਿੰਡ ਨਾਲੋਂ ਪਹਿਲਾਂ ਲਾਉਣੀ।
ਬਾਈ। ਹੁਣ ਬੀਜ ਵਧੀਆ ਮਿਲ ਗਏ ਕਿ ਨਹੀਂ?
ਹੁਣ ਵੀ ਤਾਂ ਚਲੋ ਵਧੀਆ ਆ ਗਿਆ,
ਹੁਣ ਕੁਦਰਤੀ ਅਸੀਂ ਇਹੋ ਜਿਹੇ ਬੀਜ ਸਭ ਜਮਾਂ ਹੀ ਲੇਟ ਲੱਗਣੇ ਆ।
ਉਹ ਜਮੀ ਲੇਟ ਚੱਲਣਾ ਪੈਂਦਾ ਜਦ ਬੀਜ ਤਿਆਰ।
ਪੂਰੀ 26 20 ਜਿਹੜੀ ਨਵੀਂ ਲਿਆਂਦੀ ਸੀ।
ਹਾਂ ਵੀ ਕੱਲ ਵੀ
ਹਾਂ ਠੀਕ ਹੈ, ਪੂਰੀ ਇੱਕ ਹੈ। ਜਿੱਕਣਾ ਅਸੀਂ ਕੱਲ ਗੇਟ ਟਰਾਲੀ ਟਰੂਲੀ ਲੈ ਕੇ ਸਾਲਾ ਇਹ ਵੀ ਕਹਿੰਦੇ ਸ਼ੌਂਕ ਪੈ ਜਾਂਦਾ ਹੈ।
ਇਹ ਯਾਰ ਕਬੂਤਰ ਵਾਲੀ ਬਾਜੀ 'ਤੇ ਚਲੇ ਗਿਆ ਤੂੰ ਤਾਂ ਇੱਕ ਵੇਲੇ ਕਬੂਤਰ ਛੱਡਤਾ, ਭਲਾ ਤੇਰਾ ਹਾਰ ਗਿਆ ਭਲਾ ਜਿੱਤ ਗਿਆ, ਤੈਨੂੰ ਸ਼ੌਂਕ ਪੈਣਾ, ਤੈਨੂੰ ਚਾਸਕਾ ਪੈਣਾ ਵੀ ਮੈਂ ਜਾਣਾ ਹੀ ਜਾਣਾ ਬਾਜੀ 'ਤੇ।
ਹਾਂ,
ਘਰਾਂ ਤੈਨੂੰ ਸਾਲਾ 100 ਕੰਮ ਹੋਵੇ ਤਾਂ ਰੱਸਾ ਤੜਾਉਣਾ ਹੀ ਤੜਾਉਣਾ ਵੀ ਉੱਥੇ ਮੈਂ ਜਾਣਾ ਹੀ ਜਾਣਾ। ਉਹੀ ਕੰਮ ਟਰੈਕਟਰ ਵਾਲੀ ਦਾ, ਜਿਹੜੇ ਬੰਦੇ ਨੂੰ ਪੈ ਗਿਆ ਕਿੱਧਰ ਦਾ ਸ਼ੌਂਕ ਪੈ ਗਿਆ, ਉਹਨੇ ਉੱਥੇ ਜਾਣਾ ਹੀ ਜਾਣਾ।
ਸਵਾਦ ਦੇ ਬੱਟੇ ਨੇ ਜਾਣੀ ਜਾਣਾ,
ਸਵਾਦ ਦੇ ਪਰ ਆਪਣੀ ਚੀਜ਼ ਨਹੀਂ ਲੈ ਕੇ ਜਾਣੀ ਉਹਨੇ, ਤਾਂ ਵੀ ਜਾਣਾ ਉੱਥੇ ਦੇਖ ਕੇ ਆਉਣਾ ਬਸ ਮੈਂ ਦੇਖਣਾ।
ਦੇਖ ਕੇ ਆਉਣਾ।
ਪਹਿਲਾਂ ਅਸੀਂ ਕ੍ਰਿਕਟ ਖੇਡਦੇ ਹੁੰਦੇ ਤੇ ਤਾਂ ਜੀ ਦੇਖਣਾ ਟੂਰਨਾਮੈਂਟ, ਉਹ ਸਿਰੋਂ ਮਾਸਕੋ ਜੀ, ਉਹ ਭਲਿਆਣਾ ਚੱਲਣ ਦੇ ਸਾਈਕਲਾਂ ਪਰ।
ਕੋਈ ਨਹੀਂ ਛੱਡਿਆ।
ਲੈ ਕੋਈ ਵੀ ਨਹੀਂ ਛੱਡਿਆ। ਅਸੀਂ 15-20 ਜਾਣੇ ਹੁੰਦੇ ਤੇ ਪਿੰਡ ਦੇ ਹਾਂ, ਸਾਈਕਲਾਂ ਪਰ ਲੰਘ ਜਾਂਦੇ ਤੇ ਰੋਟੀ ਰੂਟੀ ਤੇ ਕੋਈ ਫਿਕਰ ਨਹੀਂ ਦੀ ਹੁੰਦੀ।
ਗਰੁੱਪ। ਸਾਈਕਲਾਂ ਦਾ ਦੌਰ ਬਾਈ।
ਫਿਰ ਲੜ ਪੈਣਾ ਉੱਥੇ ਸਾਈਕਲਾਂ, ਲੜਾਈ ਹੋਣੀ, ਖਾਣਾ ਪੀਣਾ ਆ ਜਾਣਾ ਕਿਤੇ ਉੱਥੇ ਲੜ ਪੈਣਾ, ਬਈ ਕਿਤੇ ਗੁਰਦੁਆਰੇ ਚਲੇ ਗਏ ਉੱਥੇ ਲੜ ਪੈਣਾ। ਬਾਈ ਜਦ ਵਰਗਾ ਟਾਈਮ ਨਹੀਂ ਆਉਣਾ ਹੁਣ ਤਾਂ, ਹਰੇਕ ਨਿਆਣਾ ਮੋਬਾਈਲ 'ਚ ਕੀ ਫਿਰਦਾ, ਪਰ ਜਦ ਵਰਗਾ ਸਮਾਂ ਨਹੀਂ ਆਉਣਾ, ਦੇਖ ਲੈ।
ਹਾਂ, ਹਰੇਕ ਹੀ ਨਿਆਣਾ ਮੋਟਰਸਾਈਕਲ, ਹਰੇਕ ਹੀ ਫੋਨ।
ਹਾਂ, ਜਦ ਤਾਂ ਅਸੀਂ ਹੁਣ ਜਿੱਦਣ ਐਤਵਾਰ ਦੇ ਵੀ ਚਲੋ ਸਕੂਲ ਤੇ ਛੁੱਟੀ ਆ, 6:30 ਵਜੇ ਮੋਟਰ ਇੱਥੇ ਸਕੂਟਰ ਆਏ ਤੇ ਆਪਣਾ ਟੋਬੇ ਪਹੁੰਚਣਾ ਹੀ ਪਹੁੰਚਣਾ, ਉੱਥੇ ਗਰਾਊਂਡ ਹੁੰਦਾ ਤੇ ਖੇਡਦੇ ਹੁੰਦੇ।
ਇੱਕ ਦਿਨ ਹੋਰ ਦਾ ਕੱਲ ਮਾਮ ਲੈ ਕੇ ਚੱਲੇ ਮੈਂ ਦੁਕਾਨ ਨੂੰ, ਅਸੀਂ ਚਾਰ ਜਣੇ ਤੇ ਚਾਰੇ ਫੋਨ ਪਰ ਲੱਗੇ।
ਉਹੀ ਤੈਨੂੰ ਦੱਸਦਾ, ਗੱਲਾਂ ਮਾਰ ਬਸ ਉਹੀ ਗੱਲ।
ਦੇਖ ਕੇ ਚਾਰ ਜਣੇ ਗੱਲਾਂ ਤਾਂ ਮਾਰ ਲੈਂਦੇ, ਚਾਰੇ ਆਪਣੇ ਆਪਣੇ ਫੋਨ ਪਰ ਲੱਗੇ ਵੇ।
ਘਰਾਂ ਚਲੇ ਜਾ, ਘਰਾਂ ਵੀ ਇਹੀ ਕੰਮ, ਨਿਆਣਿਆਂ ਬਾਬਣੇ ਫੋਨ ਉਹਨੇ ਤੇਰੇ ਬਾਬਣਾ ਹੋਣਾ, ਕਰਦੇ ਆ ਬਾਬਣੇ, ਆਹ ਕੰਮ ਚੱਲ ਪਿਆ ਹੁਣ।
ਹਾਂ, ਬਸ ਉਹੀ ਕੰਮ ਹੈ ਪੂਰੀ। ਹੁਣ ਆਏ ਦੱਸ ਵੀ ਮੇਰੇ ਜਿਹੜੇ ਮੋਟਰਸਾਈਕਲ ਸੀਟ ਨੂੰ ਅੱਗ ਪੈ ਗਈ,
ਹਾਂ, ਤੋਰ ਤਾਂ ਸੇਕ ਨਿਕਲਦਾ, ਪਾਣੀ ਪਾ ਦਿੰਦਾ, ਆਦੇ ਪਾਣੀ ਚੱਲਦਾ।
ਪਾਣੀ ਪਾਉਣਾ ਪੈਣਾ, ਪਾਣੀ ਵੀ ਨਾਲ ਦੀ ਨਾਲ ਚੱਕ ਦਿੰਦਾ ਇਹ ਕਿ ਨਹੀਂ?
ਆ ਦੇਖ,
ਚੱਲ
ਇੰਜਣ ਦੀ ਐਵਰੇਜ ਘੰਟੇ ਦੀ ਕੱਢਦਾ, ਇੱਕ ਘੰਟੇ 'ਚ 1 ਲੀਟਰ ਖਾਂਦਾ ਉਹ।
ਕਿਹੜਾ ਠੀਕ ਹੈ ਪਾਣੀ ਵਾਲਾ ਨਾ ਨਾ ਠੀਕ ਹੈ, ਇੰਨੀ ਕੁ ਤਾਂ ਚਾਹੀਦੀ ਪੂਰੀ।
ਹਾਂ, ਹੁਣ ਮੈਂ ਚਲਾਇਆ ਤਾਂ ਅੱਜ,
ਆਏ ਆ ਜਿਹੜਾ ਆਪਾਂ ਇੰਜਣ ਵਾਲੀ ਜ਼ਮੀਨ ਲੈ ਲੈਂਦੇ, ਉੱਥੇ ਬਹੁਤ ਮਹਿੰਗਾ ਪੈਂਦਾ।
ਮਹਿੰਗਾ ਪੈਂਦਾ। ਹੁਣ ਅਗਲਾ ਕਹਿ ਤਾਂ ਦਿੰਦਾ ਠੇਕੇ ਵਾਲਾ ਵੀ ਮੇਰੀ ਇੰਨੇ ਨੂੰ ਨਹੀਂ, ਇੰਨੇ ਨੂੰ ਲਈ ਤਾਂ ਫਸਲਾਂ ਮਹਿੰਗਾ
ਮਹਿੰਗਾ ਪੈਂਦਾ ਕਿਉਂਕਿ ਬਾਈ ਜੇ ਤਾਂ ਮੀਂਹ ਮੂੰਹ ਪੈ ਜਾਵੇ ਫੇਰ ਤਾਂ ਰੱਬ ਬਚਾ ਲੂਗਾ, ਜੇ ਔੜ ਲੱਗ ਜਾਵੇ ਫਿਰ ਇੰਜਣ ਕੁਛ ਨਹੀਂ ਕਰਦਾ, ਦਿਨ ਰਾਤ ਮਾਰਦਾ ਹੈ।
ਹਾਂ, ਹੁਣ ਇਹ ਜੀ ਵਿੱਚ ਜਿਕਣਾ ਹੁਣ ਆਹ ਮੌਸਮ ਹੈ, ਇਹਦੇ ਚ ਛੱਡ ਲੈ ਪਾਣੀ, ਤੇਰਾ ਸ਼ਾਮ ਤੱਕ ਕਿੱਲਾ ਨਹੀਂ ਭਰਨਾ।
ਪਤਾ ਡਲੇ ਨਹੀਂ ਪੀ ਜਾਣਾ, ਫਰਕ ਉਹ ਚੀਜ਼ ਤਾਂ
ਐਤੀ ਜੇ ਘੁੰਮੀ ਜਾ, ਡਲਿਆਂ ਨੇ ਪੀ ਜਾਣਾ, ਦੂਏ ਦਿਨ ਜਾ ਕੇ ਕਿੱਲਾ ਸਰੇ ਲੱਗਣਾ ਤੇਰਾ।
ਪੂਰੀ। ਇੱਥੇ ਮਾਰਦੇ ਝੱਟ ਪੱਟ ਜੀ ਲਿਆ ਕੇ ਮੜੀ ਜੀ ਮਾਰਨੀ ਹੈ ਤੇ ਤੇਰੇ ਅਗਲੇ ਪਾਣੀ ਨੂੰ ਲੋਟ ਹੋ ਜਾਣਾ ਪ੍ਰੋਜੈਕਟ ਇਹ।
ਮਾਰਨੀ ਆ ਖਾਲ ਤੂੰ ਮਾਰਨੀ, ਉਹ ਵਿੱਚ ਵੀ ਮਾਰਨੀ ਬੂਟਿਆਂ 'ਚ ਜੜਾਂ 'ਚ। ਹਾਂ, ਅਗਲੇ ਉਹ ਜੜਾਂ 'ਚ ਵੀ ਮਾਰਨੀ ਬੂਟਿਆਂ 'ਚ, ਅੱਬਲ ਹੁੰਦਾ।
ਬਾਕੀ ਬਾਈ ਹੁਣ ਤਾਂ ਜਿਹੜੀ ਮਰਜ਼ੀ ਫਸਲ ਨੂੰ ਪਾਣੀ ਲਾ ਲਓ, ਦੂਏ ਦਿਨ ਫੇਰ ਪੂੰਛਾਂ ਚੱਕ ਲੈਂਦੀ।
ਤੁਰਦੀ ਹੋ ਨਹੀਂ ਯਾਰ ਫਸਲ ਨੂੰ ਪਾਣੀ ਲਾ ਕੇ ਵੀ ਕਿਆ ਕਰੂੰਗੇ, ਤੁਰਦੀ ਹੋ ਨਹੀਂ ਫਸਲ।
ਇਹ ਦੋ ਚਾਰ ਮੀਂਹਾਂ ਨੀ ਚੱਕਣੀ।
ਇਹ ਦੋ ਉਹ ਮੀਂਹ ਪੈ ਗਏ ਪੂਰੇ ਬਾ, ਫਿਰ ਤਾਂ ਤੈਨੂੰ ਹਰਾ ਹੀ ਹਰਾ ਦੇਖਣਾ ਚਾਰੇ ਪਾਸੇ।
ਪਤਾ ਕਿਆ ਗੱਲ ਹੈ ਪੂਰੀ, ਜਿੱਕਣਾ ਮੀਂਹ ਪੈ ਜਾਂਦਾ ਏ, ਅੱਜ ਮੀਂਹ ਪਿਆ ਦੂਏ ਦਿਨ ਵੀ ਠੰਡਾ ਜਿਹਾ ਰਹਿੰਦਾ ਮੌਸਮ,
ਹਾਂ, ਇੱਕ ਹੋਰ ਗੱਲ ਹੈ ਯਾਰ, ਲੋਕ ਭੈਣ ਜਿਹੜਾ ਹੁਣ ਨਾਲ ਨਾਲ ਬੂਟੇ ਆ ਨਾ, ਹੁਣ ਅੱਗ ਲਾ ਦਿੰਦੇ, ਬੂਟੇ ਵੀ ਫੁੱਕ ਜਾਂਦੇ ਆ, ਉਹ ਵੀ ਗਲਤ ਆ ਯਾਰ।
ਉਹ ਵੀ ਗਲਤ ਯਾਰ। ਕਦੇ ਵੀ ਬਾਈ ਅੱਗ ਲਾਉਣੀ ਸਾਈਡ ਹਟਾ,
ਪਹਿਲਾਂ ਸਾਈਡ ਹੀ ਲਾ ਲਓ, ਸਾਈਡ ਲਾ ਲਈ ਅੱਗ ਦਾ ਚੱਕਰ।
ਹਾਂ ਸਾਈਡ ਲਾ ਲਓ ਵੀ ਬੂਟੇ ਵਾਲੀ ਸਾਈਡ ਨੂੰ ਸੇਕ ਨਾ ਆਵੇ, ਜੇ ਕਿਤੇ ਦੂਜੀ ਸਾਈਡ ਤੇ ਛੱਡ ਦੇਵੇ ਫੇਰ ਕੰਮ ਖਰਾਬ ਹੋ ਜਾਂਦਾ।
ਹਾਂ ਬਸ ਇਹ ਕੰਮ ਕਰ ਆ ਯਾਰ, ਰੋਡਾਂ ਪਰ ਵੀ ਦਰਖਤ ਭੁੱਕੇ ਪਏ ਕਈ ਜਗ੍ਹਾ ਮੈਂ ਦੇਖੇ ਆ, ਉੱਪਰ ਸਾਹਮਣੇ ਦੇ ਉੱਪਰ ਚੜਾ ਦਿੰਦੇ ਵੀ ਚੜ ਜੂਗੀ।
ਗਲਤ ਹੈ ਪੂਰੀ। ਜਿਹੜੇ ਆਪਾਂ ਨੇ ਉਦੋਂ ਗੰਨੇ ਵਾਲੇ ਹਲ ਟੈਸਟ ਕਰੇ ਤੇ ਉਹ ਉਰੇ ਚੱਲੇ ਪਏ।
ਹਾਂ, ਆ ਦੇਖ, ਆ ਦੇਖ, ਇਹਨੇ ਆਏਂ ਹਲਾਈਆਂ ਨਹੀਂ ਰੱਖੀਆਂ ਜਾਂਦੀਆਂ ਨੇ, ਐ ਸਿੱਧੀ ਇਹਦੇ ਪਹੀ ਆ।
ਹਾਂ ਹਾਂ
ਉੱਧਰ ਵੀ ਇੱਕ ਨੇ, ਉਹ ਦੇਖ ਤੈਨੂੰ ਦਿਖਾ ਕੇ ਲੈ ਕੇ ਆਉਂਦਾ, ਆ ਜਾ ਵਿੱਚ ਵੜ ਕੇ ਦਿਖਾ ਕੇ ਲੈ ਕੇ ਆਉਂਦਾ ਤੈਨੂੰ।
ਹਾਂ, ਅੱਛਾ ਆਹ ਦੇਖੋ ਬਾਈ ਉਰੇ ਮਤਲਬ ਰੂਟਾਵੀਟਰ ਵੀ ਚਲਾਇਆ,
ਰੂਟਾਵੇਟਰ ਵੀ ਚਲਾਇਆ ਨੇ ਪੱਤੀਆਂ ਖੋਲ ਕੇ।
ਪੱਤੀਆਂ ਖੋਲ ਕੇ ਹੈ ਇਹ ਗੰਨੇ 'ਚ, ਤੇ 2 ਨੰਬਰ ਬਾਈ ਉਹ ਵੀ ਕਰਿਆ ਏ, ਹਲ ਵੀ ਚੱਲੇ ਪਏ ਆ।
ਆ ਦੇਖ ਲੈ, ਹਾਲ ਵੀ ਚੱਲੇ ਆ ਵਿੱਚ, ਫਿਰ ਪਤਾ ਨਹੀਂ ਆ ਕੇ ਆਏ ਨੇ ਫੇਰ ਆ ਮਿੱਟੀ ਵੀ ਚੜਾਈ ਇਹਨੇ।
ਤੇ ਲੈ ਐਨ ਪੂਰੀ ਸਾਫ਼ ਪਈ ਆ।
ਟਰੈਕਟਰ ਨਾਲੇ ਚੜਾਈ।
ਗੰਨਾ ਦਾ ਰੋਬ ਵੀ ਆ ਪੂਰੀ, ਦਿਖਦਾ ਫਿਰ ਇਹ ਜੇ ਚ ਹੈ।
ਗੰਨਾ ਵੀ ਦੇਖਦਾ ਦੇਖ ਲੈ।
ਵੀ ਚੀਜ਼ ਵਧੀਆ ਏ ਵੀ ਇਹ ਟਾਈਮ ਕੇ ਫਿਰ ਕੀ ਹੁਣ ਨਹੀਂ ਫਿਰਨੀ।
ਹਾਂ ਜੀ, ਇਹਨੇ ਭਈਏ ਲਾਏ ਨਹੀਂ, ਦੇਖ ਲੈ।
ਹਾਂ, ਗੜਾਈ ਕਰਾਈ ਹੋਣੀ।
ਇੱਕ ਨਾ ਇੱਕ ਨਹੀਂ ਚੱਲਦਾ ਵਿੱਚ ਵਿੱਚ ਇਹਨਾਂ ਨੇ ਚਲੋ ਆਪ ਕਰਤੀ ਦੀ
ਦੇਖ ਲੈ ਦੇਖੋ ਬਾਈ, ਕਹਿਣ ਦਾ ਭਾਵ ਵੀ ਤਜਰਬਾ ਆ ਜਾਂਦਾ ਬੰਦੇ ਨੂੰ ਕਰੇ ਤੇ ਗੰਨਾ ਵੀ ਦਿਖਦਾ ਏ ਪੂਰੀ।
ਤਜਰਬਾ ਆ ਜਾਂਦਾ।
ਅੱਗੇ ਕਹਿੰਦੇ ਤੇ ਆਪਾਂ ਵੀ ਇੱਕ ਫਾਂਟ ਵੀ ਨਹੀਂ ਛੱਡਣੀ ਵਿੱਚ, ਦੇਖ ਲੈ ਹੁਣ ਕਿੰਨੀ 2-2 ਫੁੱਟ ਜਗ੍ਹਾ ਛੱਡ ਹੋਈ ਪਈ ਆ, ਫੇਰ ਵੀ ਗੰਨਾ ਪੂਰਾ ਏ।
ਹਾਂ, ਜੇ ਕਹਿੰਦੇ ਨੇ ਇੱਕ ਸਿਆੜ ਮਰ ਗਿਆ ਜੀ, ਇਹਦੇ ਲਾਓ ਦੁਬਾਰੇ ਗੰਨਾ।
ਉਹੀ ਦਾ ਚੱਕਰ ਹੈ, ਹੁਣ ਫੇਰ ਪੂਰਾ ਏ।
ਇਹਦਾ ਸਭ ਪਹੀ ਕਰਕੇ ਸੈੱਟ ਹੈ ਨਾ, ਪਹੀ ਵਿੱਚ ਚੜਾ ਦੇਣਾ ਰੇਟ ਦੇ ਉੱਧਰ ਦੇਖ ਲਓ,
ਹਾਂ ਬਈ, ਆਹ ਸਾਈਡ ਪਾਈ ਜਾਂ ਮੋੜ ਘੱਟ ਪੈ ਜਾਂਦਾ, ਬਾਹਰਲੀ ਸਾਈਡ ਮੋੜ ਪੈਂਦਾ ਹੁਣ ਇੱਕ।
ਬਾਹਰਲੀ ਸਾਈਡ ਵੀ ਦੇਖ ਲਓ ਆਪਣੀ, ਅੱਜ ਦਿਖਾ ਕੇ ਲੈ।
ਪਰੇ ਵੀ ਇੱਕ ਨਹੀਂ ਬਣਾਇਆ ਵਾ। ਲੈ ਫਿਰ ਦੇਖ ਕੇ ਆਉਂਦੇ ਅੱਜ। ਪਾਣੀ ਲਾਉਣਾ ਵੀ ਸੌਖਾ ਮੈਂ ਕਹਿੰਦਾ ਪੂਰੀ ਐ।
ਉਹ ਪਾਣੀ ਲਾਉਣਾ ਵੀ ਸੌਖਾ। ਪਾਣੀ ਦਾ ਚੱਲ ਇੱਕ ਸਾਈਡ ਤੇ ਵੱਢਦੇ ਉਹਨੇ ਆਪੇ ਭਰ ਭਰ ਇੱਧਰ ਨੂੰ ਆਈ।
ਪੂਰੀ ਗੰਨਾ ਮੈਂ ਕਹਿੰਦਾ ਬੰਦੇ ਦੇ ਬਰਾਬਰ ਨੂੰ ਜਾਂਦਾ ਜੇ ਸਿੱਧਾ ਖੜ ਕੇ ਦੇਖੀਏ ਖੜਾ।
ਉਹ ਮੂਰੇ ਥੋੜਾ ਜਿਹਾ ਨੀਵਾਂ ਤਾਂ ਇੱਧਰ ਨੂੰ ਉੱਚਾ।
ਹਾਂ
ਉਹ ਪਰਲਾ ਦੇਖ ਲੈ ਕਿੰਨਾ ਮੱਲਿਆ ਵਾ।
ਪੂਰੀ ਬਾਈ ਕੱਖ ਦਾ ਡੱਕਾ ਵੀ ਨਹੀਂ ਹੈਗਾ।
ਕੱਖ ਨਹੀਂ ਹੈਗਾ, ਮਿਹਨਤ ਵੀ ਬਹੁਤ ਕਰਦਾ ਬਾਈ।
ਹਾਂ, ਮਿਹਨਤ ਦਾ ਮੁੱਲ ਆ ਬਾਈ, ਜਿਹੜੀ ਮੇਨ ਗੱਲ ਆ।
ਆ ਦੇਖ ਹੁਣ ਡਾਇਆ ਪਿਆ ਵਿੱਚ ਉਹਦੇ।
ਪੂਰੀ ਜੇ ਆਪਾਂ ਕਹੀਏ ਗੰਨੇ ਪਰ ਵੀ ਬਹੁਤ ਖਰਚਾ ਯਾਰ।
ਗੰਨੇ ਵੀ ਜੀਰੀ ਨਾਲੋਂ ਵੱਧ ਖਰਚਾ ਆਉਂਦਾ। ਇੱਕ ਆਪਾਂ ਗੌਲਦੇ ਨਹੀਂ, ਗੰਨੇ ਵੀ ਜੀਰੀ ਨਾਲੋਂ ਵੱਧ ਖਰਚਾ ਗੰਨੇ ਪਰ ਆ।
ਫੇਰ ਇਹ ਐ ਵੀ ਪੱਕੀ ਫਸਲ ਆ, ਉਹਦਾ ਵੀ ਧੜਕੂ ਨਹੀਂ ਕੰਮ ਵੀ ਮੀਂਹ ਨੇਰੀ ਦੇ।
ਹਾਂ ਯਾਰ, ਇਹ ਵੀ ਆਏ ਆ ਵੀ ਜਿਹੜਾ ਬੰਦਾ ਕਰਦਾ ਉਹੀ ਕਰ ਸਕਦਾ। ਜੇ ਹੁਣ ਨਵਾਂ ਕੋਈ ਉੱਠਦਾ ਉਹਨੂੰ ਆਏ ਨਹੀਂ ਪਤਾ ਵੀ ਇਹਦੇ ਵਿੱਚ ਪੈਣਾ ਕਿਆ ਹੈ।
ਇਹ ਤਾਂ ਹੈ, ਸਪਰੇਆਂ ਬਹੁਤ ਹੁੰਦੀ ਆ ਪੂਰੀ।
ਸਪਰੇਆਂ ਬਹੁਤ ਹੁੰਦੀ ਆ।
ਪਾਣੀ ਘਾੜ ਦੇਖਣੀ ਹੈ, ਢਿੱਡੀ ਪੁਣਖੀ।
ਹਾਂ, ਸਾਰਾ ਕੁਝ ਦੇਖਣਾ ਪੈਂਦਾ। ਹਾਂ ਦੇਖੋ,
ਹਾਂ ਹਾਂ, ਆਹ ਸਿਸਟਮ ਆ। ਆ ਦੇ
ਆ ਦੇ ਮੋੜ ਪਰ ਆ ਕੇ ਫਿਰ ਗੰਨਾ ਟੁੱਟਦਾ ਨਾ।
ਹਾਂ, ਮੋੜਵਾ ਕੇ ਮਾੜਾ ਹੋ ਜਾਂਦਾ ਏ ਉਦਾਂ ਪੂਰੀ ਵੀ ਵਿੱਚ ਵਧੀਆ ਚੀਜ਼ ਆ।
ਹਾਂ, ਵਿੱਚ ਵਧੀਆ।
ਆਹ ਚੀਜ਼ ਆ ਬਾਈ ਦੇਖੋ।
ਉਹ ਪਰਲਾ ਵੀ ਦੇਖ ਆਪਣੇ ਦਾ
ਬਾਕੀ ਇਧਰ ਜੀਤ ਨੇ ਮੱਕੀ ਬੀਜੀ ਇਹ ਵੀ ਦਿਖਾਉਂਦੇ ਤੁਹਾਨੂੰ।
ਉਹ ਹੁੰਦਾ
ਜੀਤੇ ਹੋਈ ਸੇਵਾ ਹੈ ਨਹੀਂ ਬਾਈ, ਮੱਕੀ ਤੁਸੀਂ ਦੇ ਸਕਦੇ ਇਹਦੀ ਜਿਹੜੀ ਮਸ਼ੀਨ ਕਹਿ ਰਹੀ ਸੀ ਚਾਹ ਵਿੱਚ ਨੂੰ, ਚਾਹ ਜੰਗਲੀ ਸੂਰ ਫੇਰ ਦੋ ਵਿੱਚ ਨੂੰ, ਉਹ ਵੀ ਲੰਘਦਾ ਦਿਖੂਗਾ।
ਇਹਨੇ ਪਹਿਲਾਂ ਖੇਤਦੀ ਨਾ। ਪਾਣੀ ਲਾਤਾ, ਪਾਣੀ ਨਹੀਂ ਚੜਿਆ, ਦੇਖ ਲੈ ਆ ਸੁੱਕੀ ਪਈ।
ਹਾਂ, ਪਾਣੀ ਚੜਿਆ ਨਹੀਂ ਬਾਈ ਉਰੇ, ਦੇਖ ਲਓ ਕਿਤੇ ਕਿਤੇ ਟਾਂਡੇ ਆ, ਜਿੱਥੇ ਜਿੱਥੇ ਸਿੱਧੀ ਜ਼ਿਆਦਾ ਪੈ ਗਈ।
ਇਹ ਤਾਂ ਮੈਂ ਕਹਿੰਦਾ ਕਿੱਲੇ ਜੇ ਤੇ 30 40 ਕੁਇੰਟਲ ਮਸੀ ਹੋਣੀ ਆ।
ਹੋਣੀ ਨਹੀਂ ਹੈਗੀ, ਇਹਦਾ ਵੀ ਘਾਟੇ ਵਾਲਾ ਕੰਮ ਆ ਲਾ ਕੇ ਜੀ ਤੈਨੂੰ, ਇਹਦਾ ਕੋਈ ਫਾਇਦਾ ਨਹੀਂ ਹੈਗਾ।
ਤੇ ਇਹ ਨੀ।
ਆ ਤੂੰ ਇੰਨੀ ਜਗ੍ਹਾ ਹੀ ਦੇਖ ਲੈ ਕਿ ਇੱਕ ਟਰਾਲੀ ਖਤਮ ਹੋ ਗਈ ਕਿ ਨਹੀਂ?
ਹਾਂ ਹਾਂ, ਪੱਕੀ ਗੱਲ ਆ।
ਇਹ ਤਾਂ ਹੈ।